ਵਿੱਚ ਵਿੱਚ ਗੱਲਾਂ ਇਸ ਤਰ੍ਹਾਂ ਚੱਲਣ ਲੱਗ ਗਈਆਂ ਕਿ ਟੌਹੜਾ ਸਾਹਿਬ ਨੂੰ ਅਪਰੋਚ ਕੀਤਾ ਕੇਂਦਰ ਸਰਕਾਰ ਨੇ ਕਿ ਤੁਸੀਂ ਮੁੱਖ ਮੰਤਰੀ ਹੋ ਜਾਓ ਜੇ ਸੰਤ ਜਰਨੈਲ ਸਿੰਘ ਹਮਾਇਤ ਦੇ ਦੇਣ ਤੁਹਾਨੂੰ।
ਅੱਛਾ।
ਸੰਤ ਜਰਨੈਲ ਸਿੰਘ ਦੀ ਕੋਈ ਪੋਲੀਟੀਕਲ ਐਮਐਲਏ ਦੀ ਗਿਣਤੀ ਨਹੀਂ ਸੀ, ਉਹ ਹਾਂ ਕਰ ਦੇਣ। ਟੌਹੜਾ ਸਾਹਿਬ ਸੰਤ ਜਰਨੈਲ ਸਿੰਘ ਕੋਲ ਗਏ ਵੀ ਆਪਾਂ ਨੂੰ ਸਰਕਾਰ ਮਿਲਦੀ ਹੈ ਪੰਜਾਬ ਦੀ, ਮੁੱਖ ਮੰਤਰੀ ਦੀ ਕੁਰਸੀ ਮਿਲੂਗੀ, ਇਹਦੇ ਨਾਲ ਆਪਾਂ ਰਹਿੰਦੇ ਕੰਮ ਕਰ ਲਾਂਗੇ। ਸੰਤ ਕਹਿੰਦੇ ਪਰ ਆਪਾਂ ਤਾਂ ਅਨੰਦਪੁਰ ਦਾ ਮਤਾ ਲੈਣਾ ਸੀ, ਆਪਾਂ ਤਾਂ ਸੌਹਾਂ ਖਾਧੀਆਂ ਹੋਈਆਂ ਨੇ। ਉਹ ਕਹਿੰਦੇ ਨਹੀਂ ਜੀ, ਸੌਹਾਂ ਸੂਹਾਂ ਤਾਂ ਹੀ ਚੱਲਦੀਆਂ ਰਹਿੰਦੀਆਂ ਨੇ, ਇਹ ਤਾਂ ਖਾਈਆਂ ਤੋੜੀਆਂ ਫੇਰ ਖਾ ਲਈਆਂ, ਐਂ ਚੱਲਦਾ। ਉਹ ਕਹਿੰਦੇ ਨਾ ਜੀ, ਮੈਂ ਤਾਂ ਟਕਸਾਲ ਦਾ ਸੇਵਾਦਾਰ ਹਾਂ, ਇੱਥੇ ਸਹੁੰ ਖਾ ਲਈ ਜਿਹੜੀ ਧਰਮੀ ਥਾਂ ਤੇ, ਉਹਦੇ ਤੋਂ ਪਿੱਛੇ ਨਹੀਂ ਹਟਣਾ। ਕਿਸੇ ਬੰਦੇ ਨੇ ਜਿਹੜਾ ਟੌਹੜਾ ਸਾਹਿਬ ਦੇ ਨਾਲ ਆ ਰਿਹਾ ਸੀ, ਉਹਨੇ ਮੈਨੂੰ ਦੱਸਿਆ, ਮੇਰੇ ਨਾਲ ਜੇਲ੍ਹ 'ਚ ਬੰਦ ਸੀ ਦਰਸ਼ਨ ਸਿੰਘ ਈਸਾਪੁਰ। ਕਹਿੰਦੇ ਮੈਂ ਉਦਾਸ ਦੇਖਿਆ ਟੌਹੜਾ ਸਾਹਿਬ ਨੂੰ ਜਾਂਦਿਆਂ, ਜਦੋਂ ਸੰਤ ਜੀ ਨੂੰ ਮਿਲ ਕੇ ਆਏ। ਕਹਿੰਦੇ ਮੈਂ ਕਿਹਾ ਕੀ ਹੋ ਗਿਆ ਜਥੇਦਾਰ ਜੀ, ਖੈਰ ਤਾਂ ਹੈ? ਕਹਿੰਦੇ ਇਹ ਸਾਧ ਨਾਲੇ ਆਪ ਮਰੂਗਾ ਨਾਲੇ ਸਿੱਖਾਂ ਨੂੰ ਮਰਵਾਊਗਾ, ਇਹ ਕਿਸੇ ਗੱਲ ਤੇ ਮੰਨਦਾ ਹੀ ਨਹੀਂ ਹੈ।